ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸ਼ਾਮ ਦਾ ਟਾਈਮ ਹੈ, ਜਿਹੜੀ ਹੈਗੀ ਗਰਮੀ ਬਹੁਤ ਜ਼ਿਆਦਾ ਹੈ ਤੇ ਹਵਾ ਮਾੜੀ ਮੋਟੀ ਜੀ ਚੱਲਦੀ ਹੈ, ਕਿਤੇ ਕਿਤੇ ਲੱਗਦੀ ਹੈ, ਹਵਾ ਹੈ ਹੀ ਨਹੀਂ। ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਆਪਣੇ ਲੱਗੇ ਹੋਏ ਨੇ ਮਿਸਤਰੀ ਤੇ ਆਪਾਂ ਦਿਖਾਉਣੇ ਆ ਤੁਹਾਨੂੰ ਹਨਾ। ਤੇ ਹੁਣ ਅਸੀਂ ਧਾਰ ਮੈਂ ਚੋਲੀ ਹੈ, ਹੁਣ ਆਪਾਂ ਮੱਛਰ ਜਾਲੀ ਸਿੱਟਦੇ ਆ ਮੱਝਾਂ ਨੂੰ ਤੇ ਜਿਹੜਾ ਹੈਗਾ ਧੂੰਆਂ ਕਰਕੇ ਥੋੜਾ ਜਿਹਾ ਮੱਛਰ ਕੱਢ ਦਿੰਦੇ ਹੁੰਦੇ ਆ ਬਾਹਰ। ਸਬਜ਼ੀਆਂ ਵਗੈਰਾ ਮੈਂ ਬਣਾ ਲਈਆਂ, ਆਪਾਂ ਰੋਟੀ ਬਣਾਉਣੀ ਹੈ ਹਜੇ। ਲੱਸੀ ਵੀ ਕਰਤੀ ਅਸੀਂ, ਜਿਹੜਾ ਹੈਗਾ ਕੱਚੀ ਲੱਸੀ ਕਰਦੇ ਹੁੰਦੇ ਆ ਸ਼ਾਮ ਨੂੰ, ਵਧੀਆ ਲੱਗਦੀ ਹੈ ਠੰਡੀ ਠੰਡੀ ਜੀ। ਆਹ ਦੇਖੋ, ਆਪਣੇ ਚੱਲਦਾ ਮਿਸਤਰੀ ਦਾ ਕੰਮ, ਕੀ ਕੰਮ ਚੱਲਦਾ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਉਧਰ ਸਾਰੀ ਮੱਕੀ ਆਪਾਂ ਨੇ ਵੱਢ ਲਿਆਂਦੀ, ਕਿਉਂਕਿ ਉੱਥੇ ਆਪਾਂ ਨੇ ਜਿਹੜਾ ਹੈਗਾ ਝੋਨਾ ਲਾਤਾ, ਜੀਰੀ ਲਾਤੀ। ਸਾਰੀ ਮੱਕੀ, ਕਾਫੀ ਮੱਕੀ ਹੈ, ਮੈਂ ਤੁਹਾਨੂੰ ਦਿਖਾਉਣੀ ਆ ਜਾ ਕੇ। ਮੱਕੀ ਆਪਾਂ ਨੇ ਸਾਰੀ ਵੱਢ ਲਿਆਂਦੀ, ਇੰਨੀਆਂ ਵਧੀਆ ਸੱਲੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ ਕਿੰਨੀਆਂ ਵਧੀਆ, ਆਹ ਦੇਖੋ ਇਸ ਤਰ੍ਹਾਂ ਲੈ ਦੁੱਧ ਵਾਲੇ ਪਸ਼ੂਆਂ ਵਾਸਤੇ ਬਹੁਤ ਵਧੀਆ। ਆਹ ਦੇਖੋ, ਕੁਛ ਆਪਣੀ ਉਧਰ ਟਰਾਲੀ ਦੇ ਵਿੱਚ ਪਈ ਹੈ, ਆਹ ਸਾਰੀ ਮੱਕੀ ਸਿੱਟੀ ਪਈ ਹੈ। ਹੁਣ ਆਪਾਂ ਧੂੰਆਂ ਕਰਕੇ ਜ ਮੱਛਰ ਜਾਲੀ ਮੱਛਰਦਾਨੀ ਸਿੱਟ ਦਾਂਗੇ ਤੇ ਫਿਰ ਚਲੋ ਪਸ਼ੂ ਆਰਾਮ ਨਾਲ ਬੈਠੇ ਰਹਿਣਗੇ। ਫਿਰ ਹੁਣ ਰੋਟੀ ਬਣਾਉਣ ਲੱਗਦੇ ਆ, ਫਿਰ ਸਾਰੇ ਜਾਣੇ ਰੋਟੀ ਖਾ ਲੈਣਗੇ ਜੀ ਟਾਈਮ ਸਿਰ। ਜਿਹੜਾ ਹੈਗਾ ਗਰਮੀ ਬਹੁਤ ਜ਼ਿਆਦਾ ਪਈ ਜਾਂਦੀ ਹੈ ਬਸ। ਉਹ ਵੀ ਦਿਖਾਉਣੇ ਆ ਤੁਹਾਨੂੰ ਵੀ ਆਪਾਂ ਨੇ ਕੀ ਕੀ ਕੰਮ ਮਿਸਤਰੀ ਨੇ ਕਰਤਾ, ਕੀ ਕੀ ਰਹਿ ਗਿਆ ਸਾਰਾ। ਆਪਾਂ ਆਪਣੀ YouTube family ਨਾਲ ਹਨਾ ਸ਼ੇਅਰ ਜ਼ਰੂਰ ਕਰਦੇ ਹੁੰਨੇ ਆ। ਗਰਮੀ ਪੂੰਝੀ ਜਾਂਦੇ ਆ ਬਸ, ਐ ਚੂਈ ਜਾਂਦੀ ਹੈ ਗਰਮੀ ਬਾਹਲੀ ਜ਼ਿਆਦੇ। ਅੱਗੇ ਜਿਹੜੇ ਹੈਗੇ ਆ ਸਾਉਣ ਚ ਮੀਂਹ ਜੇ ਪੈਣ ਲੱਗ ਜੇ ਤੇ ਹੁਣ ਬਹੁਤ ਭੈਣਾਂ ਦੇ ਕਮੈਂਟ ਸੀਗੇ ਜੀ ਹਨਾ ਵੀ ਕੋਠੀ ਦਾ ਜਿਹੜਾ ਹੈਗਾ ਹੋਮ ਟੂਰ ਦਿਓ ਘਰ ਦਾ, ਤੇ ਦੇਵਾਂਗੇ ਜੀ, ਜ਼ਰੂਰ ਦੇਵਾਂਗੇ। ਸਾਰੇ ਜਿਹੜੇ ਹੈਗੇ ਕਮੈਂਟ ਮੈਂ ਪੜ੍ਹਦੀ ਹਾਂ, ਮੈਂ ਰਿਪਲਾਈ ਵੀ ਦਿੱਤਾ ਸੀਗਾ ਹਨਾ ਕਿ ਕੰਮ ਚੱਲਦਾ ਹੈ ਆਪਣੇ, ਆਪਾਂ ਜ਼ਰੂਰ ਦੇਵਾਂਗੇ ਹੋਮ ਟੂਰ। ਕਿਉਂਕਿ ਹਜੇ ਐਂ ਜੇ ਹੁੰਦਾ ਹੈ ਨਾ ਵੀ ਕਾਹਦਾ ਹੋਮ ਟੂਰ ਦੇਈਏ, ਕੰਮ ਜਿਹੜਾ ਵਿਚਾਲੇ ਪਿਆ, ਵਿੱਚ ਵਿਚਾਲੇ ਪਿਆ। ਹਜੇ ਤਾਂ ਆਪਾਂ ਜਿਹੜੇ ਹੈਗੇ ਆਹ ਇੱਕ ਕਮਰੇ 'ਚ, ਦੋ ਕਮਰੇ, ਇੱਕ ਤਾਂ ਹੁਣ ਬਣਾਇਆ, ਇੱਕ ਕਮਰੇ ਦੇ ਵਿੱਚ ਹੀ ਜਿਹੜਾ ਹੈਗਾ ਟਾਈਮ ਪਾਸ ਕੀਤਾ ਹੈਗਾ। ਬਹੁਤ ਜ਼ਿਆਦਾ ਔਖਾ ਹਜੇ ਵੀ ਕਰ ਰਹੇ ਹਾਂ। ਤੇ ਆਹ ਦੇਖੋ, ਆਹ ਆਪਣੀ ਛੋਟੀ ਜਿਹੀ ਰਸੋਈ ਬਣਾਈ ਹੋਈ ਸੀਗੀ। ਇੱਥੇ ਵਾਸ਼ਰੂਮ ਸੀਗੇ, ਉਹ ਜਿਹੜੇ ਹੈਗੇ ਢਾਹ ਤੇ ਸੀਗੇ, ਕਿਉਂਕਿ ਆਪਾਂ ਨੂੰ ਗੇਟ ਜਿਹੜਾ ਗੇਟ ਲਈ ਜਗ੍ਹਾ ਨਹੀਂ ਸੀਗੀ, ਵਿਚਾਲੇ ਆਉਂਦੇ ਸੀਗੇ। ਪਰਮਾਤਮਾ ਦੀ ਕਿਰਪਾ ਨਾਲ ਹੌਲੀ ਹੌਲੀ ਸਾਰਾ ਕੁਛ ਬਣ ਜਾਂਦਾ ਜੀ, ਤੇ ਪਰ ਟਾਈਮ ਜਿਹੜਾ ਹੈਗਾ ਜ਼ਰੂਰ ਲੱਗਦਾ ਆ। ਤੇ ਪਰਮਾਤਮਾ ਨੇ ਚਲੋ ਜਿਹੜਾ ਹੈਗਾ ਇੰਨੇ ਜੋਗੇ ਕਰਤੇ ਹੈ ਨਾ, ਆਪਣਾ ਬਹੁਤ ਸੋਹਣਾ ਘਰ ਬਣ ਗਿਆ, ਪਰ ਜਿਹੜਾ ਕਦੇ ਸੋਚਿਆ ਵੀ ਨਹੀਂ ਸੀਗਾ ਹੈ ਨਾ, ਅਤੇ ਬਹੁਤ ਸੋਹਣਾ ਘਰ ਬਣ ਗਿਆ ਆਪਣਾ। ਅਤੇ ਫਿਰ ਜ਼ਰੂਰ ਦੇਵਾਂਗੇ ਹੋਮ ਟੂਰ। ਪਤਾ ਕੀ ਹੈ ਹੈ ਨਾ, ਪਤਾ ਹੀ ਹੈ ਜੀ, ਖਰਚੇ ਬਹੁਤ ਜ਼ਿਆਦਾ ਹੋ ਜਾਂਦੇ ਨੇ। ਆਪਾਂ ਹੌਲੀ ਹੌਲੀ ਜਿੰਨਾ ਕੁ ਪੈਸਾ ਹੁੰਦਾ ਆ ਕੋਲੇ, ਜਿੰਨੇ ਕੁ ਰੁਪਏ ਹੁੰਦੇ ਆ, ਅਤੇ ਆਪਾਂ ਉਨੇ ਕੁ ਪੈਸੇ ਲਾ ਲੈਂਦੇ ਹੁੰਦੇ ਹਾਂ ਇੱਕੋ ਲਖਤ, ਕਿਉਂਕਿ ਆਪਾਂ ਨੂੰ ਕੋਈ ਜਲਦੀ ਨਹੀਂ ਹੈਗੀ ਵੀ ਆਪਾਂ ਨੇ ਛੇਤੀ ਜਾਣਾ ਆ, ਕੋਠੀ ਦੇ ਵਿੱਚ ਆਪਣੇ ਬੈਠਣ ਲਈ ਜਗ੍ਹਾ ਨਹੀਂ ਹੈਗੀ। ਅਤੇ ਆਪਾਂ ਹੌਲੀ ਹੌਲੀ ਜਾਵਾਂਗੇ, ਹੌਲੀ ਹੌਲੀ ਤਿਆਰ ਕਰਾਂਗੇ। ਜਿੰਨਾ ਕੁ ਆਪਣੇ ਕੋਲੇ ਜਿਹੜਾ ਹੈਗਾ ਆਪਾਂ ਪੈਸੇ ਜੋੜਦੇ ਹਾਂ, ਇਕੱਠੇ ਕਰਦੇ ਹਾਂ, ਉਨਾ ਕੁ ਆਪਾਂ ਜਿਹੜਾ ਹੈਗਾ ਆਪਾਂ ਲਾ ਲੈਂਦੇ ਹਾਂ ਜੀ, ਕਿਉਂਕਿ ਛੋਟੇ ਕਿਸਾਨ ਨੂੰ ਹੈ ਨਾ ਚੱਕ ਕੇ ਵੀ ਪੈਸੇ ਲਾਉਣੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆ। ਆਹ ਦੇਖੋ, ਆਹ ਕੰਧ 'ਤੇ ਜਿਹੜਾ ਹੈਗਾ ਆਪਾਂ ਥਾਂ ਥਾਂ 'ਤੇ ਤਾਰਾਂ ਲਾਉਣੀਆਂ। ਆਹ ਦੇਖੋ, ਲਾ ਕੇ ਦੇਖਦੇ ਆ ਕੁਲਵਿੰਦਰ ਜੀ। ਇਹ ਲੋਹੇ ਦੇ ਐਂਗਲ ਜੇ ਬਣਵਾਏ ਆ, ਸਾਰੀ ਕੰਧ ਦੇ ਉੱਪਰ ਤਾਰਾਂ ਲੱਗਣਗੀਆਂ। ਲਓ ਜੀ, ਹੁਣ ਇੱਥੇ ਆਹ ਕਰਦੇ ਆ ਬਰੇਤੀ ਇਕੱਠੀ। ਆਹ ਬਰੇਤੀ ਥੋੜ੍ਹੀ ਜਿਹੀ ਇਕੱਠੀ ਜਿਹੀ ਕਰ ਦਾਂਗੇ। ਇੱਧਰੋਂ ਪਹਿਲਾਂ ਮੈਂ ਕੂੜਾ ਕੂੜਾ ਲਾਹਿਆ ਹੈਗਾ ਝਾੜੂ ਜਿਹਾ ਲਾ ਕੇ, ਹੁਣ ਇਹ ਇੱਥੇ ਇਕੱਠੀ ਕਰ ਦੇਣਗੇ। ਇੱਧਰ ਜਿਹੜਾ ਕਬਾੜ ਹੈ ਸਾਰਾ ਦੇਖੋ ਟਰਾਲੀ ਦੇ ਵਿੱਚ ਪਾਤਾ ਆਪਾਂ ਨੇ। ਸਾਰੇ ਜਿਹੜੇ ਹੈਗੇ ਨੇ, ਨਾਲ ਤਾਂ ਕਰੇਲਿਆਂ ਦੀ ਬੇਲ ਪੱਟਤੀ, ਨਾਲੇ ਪੇਠੇ ਦੀ ਵੱਢਤੀ ਆ, ਇੰਨੀ ਕੁ ਰਹਿ ਗਈ, ਕਿਉਂਕਿ ਇੱਥੇ ਵੀ ਹਜੇ ਆਹ ਦੇਖੋ ਮਿੱਟੀ ਪਈ ਹੈ, ਕੰਮ ਕਰਨਾ ਹੈ। ਇੱਥੇ ਖੇਲ ਜੀ ਬਣਾਵਾਂਗੇ। ਇੱਧਰੋਂ ਇੱਧਰ ਮਿੱਟੀ ਆਉਂਦੀ ਸੀਗੀ, ਫਰਸ਼ ਆ ਸਾਰਾ ਜਾਂ ਮੀਂਹ ਨਾਲ ਮਿੱਟੀ ਇੱਧਰ ਆ ਜਾਂਦੀ ਹੈ। ਇੱਥੋਂ ਥੋੜ੍ਹੀ ਜਿਹੀ ਕੰਧ ਮਾਰਾਂਗੇ ਆਪਾਂ। ਆਹ ਦੇਖੋ, ਉੱਧਰਲੀ ਕੰਧ ਜਿਹੜੀ ਹੈਗੀ ਸਾਈਡ ਵਾਲੀ, ਉਹ ਨੀਵੀਂ ਸੀਗੀ, ਕੁੱਤੇ ਆਉਂਦੇ ਸੀਗੇ, ਨਾਲੇ ਤਾਂ ਉਹ ਉੱਚੀ ਕਰੀ ਹੈ, ਉਹ ਧੁਰ ਤੱਕ ਹੈਗੀ। ਜਿਹੜੀ ਅੱਗੇ ਉਹ ਦੇਖੋ ਧੁਰ ਤੱਕ ਕੰਧ ਦਿਖਦੀ ਹੈ ਸਾਰੀ, ਇਹ ਸਾਰੀ ਬਿਨਾਂ ਪਲਾਸਟਰ ਹੋਏ ਸੀਗੀ। ਬਾਕੀ ਆਪਣਾ ਸਾਰਾ ਕੰਮ ਕੋਠੀ ਦਾ ਚਲੋ ਮਿਸਤਰੀ ਦਾ ਹੈ ਨਾ ਨਿਬੜ ਗਿਆ, ਪੱਥਰ ਦਾ ਤਾਂ ਚਲੋ ਰਹਿੰਦਾ ਹੀ ਹੈ, ਮਿਸਤਰੀ ਦਾ ਕੰਮ ਆਪਣਾ ਇਹ ਲਾਸਟ ਹੀ ਸੀਗਾ, ਇਹ ਵੀ ਆਪਣਾ ਹੋ ਜਾਊਗਾ। ਆਹ ਬਰੇਤੀ ਜੀ ਇਕੱਠੀ ਕਰ ਦਾਂਗੇ। ਹੁਣ ਹੋਰ ਬਰੇਤੀ ਮੰਗਵਾਉਣੀ ਪਊਗੀ ਕਹਿੰਦੇ, ਅਤੇ ਕੱਲ੍ਹ ਨੂੰ ਆਪਾਂ ਹੋਰ ਬਰੇਤੀ ਮੰਗਾ ਲਾਂਗੇ, ਸੀਮੈਂਟ ਵੀ ਮੰਗਵਾਉਣਾ ਪਊਗਾ ਅਤੇ ਕੁਛ ਬਜਰੀ ਮੰਗਵਾਉਣੀ ਪਊ। ਆਹ ਦੇਖੋ, ਪੱਥਰ ਤਾਂ ਹਜੇ ਆਪਣੀ ਕੋਠੀ ਦੇ ਵਿੱਚ ਰਹਿੰਦਾ ਹੈਗਾ ਲੱਗਣ ਵਾਲਾ, ਬਾਕੀ ਮਿਸਤਰੀ ਦਾ ਕੰਮ ਸਾਰਾ ਨਿਬੜਿਆ ਹੋਇਆ। ਆਹ ਦੇਖੋ, ਬਹੁਤ ਭੈਣਾਂ ਦੇ ਜਿਹੜੇ ਹੈਗੇ ਕਮੈਂਟ ਸੀਗੇ ਜੀ ਵੀ ਕੋਠੀ ਦਾ ਟੂਰ ਕਰਵਾਓ, ਘਰ ਦਾ ਟੂਰ ਕਰਵਾਓ, ਕਰਵਾਵਾਂਗੇ। ਦੇਖੋ, ਮੈਂ ਰਿਪਲਾਈ ਵੀ ਦਿੱਤਾ ਸੀਗਾ ਕਿ ਕੰਮ ਚੱਲਦਾ ਆ ਆਪਣੇ, ਹਜੇ ਕੰਮ ਚੱਲਦਾ, ਉਹਦੇ ਕਰਕੇ ਜਿਹੜਾ ਹੈਗਾ ਕੁਛ ਤਾਂ ਬੁਟੀਕ 'ਤੇ ਬਹੁਤ ਜ਼ਿਆਦਾ ਕੰਮ ਰਹਿੰਦਾ ਆ ਹੈ ਨਾ, ਟਾਈਮ ਹੀ ਨਹੀਂ ਮਿਲਦਾ ਮਿਸਤਰੀਆਂ ਕਰਕੇ, ਚੱਕ ਧਰ ਸਾਰੀ ਇਸ ਤਰ੍ਹਾਂ ਹੀ ਕੰਮ ਚੱਲੀ ਜਾਂਦਾ। ਹਜੇ ਪੂਰਾ ਖੰਡਿਆਰ ਪਿਆ ਪਿਆ, ਨਾਲੇ ਰੋਜ਼ ਦੀ ਰੋਜ਼ ਜਿਹੜੀ ਹੈਗੀ ਸਫਾਈ ਕਰਦੇ ਹਾਂ। ਆਹ ਇੱਟ ਰੋੜੇ ਚੱਕ ਚੱਕ ਆਹ ਦੇਖੋ ਟਰਾਲੀ ਦੇ ਵਿੱਚ ਪਾਈ ਜਾਂਦੇ ਹੁੰਦੇ ਹਾਂ।
ਕੰਮ ਹੀ ਨਹੀਂ ਜਿਹੜੇ ਹੈਗੇ ਮੁੱਕਦੇ। ਪਹਿਲਾਂ ਰੋੜੇ ਇਕੱਠੇ ਕਰਕੇ ਮਿਸਤਰੀ ਦੇ ਕੋਲੇ ਲਾਏ ਨੇ, ਨੀਚੇ ਕਹਿੰਦੇ ਰੋੜੇ ਪਾ ਦਾਂਗੇ, ਕਿਉਂਕਿ ਨਵੀਂ ਇੱਟ ਪਈ ਹੈ ਆਪਣੇ ਬਾਹਰ ਹਨਾ, ਵੀ ਬਾਹਲੇ ਕਾਹਨੂੰ ਖਰਾਬ ਕਰਨੇ, ਨੀਚੇ ਤਾਂ ਮਿੱਟੀ ਦੇ ਵਿੱਚ ਹੀ ਆ ਜਾਣਗੇ। ਇਹ ਰੋੜੇ ਪਾਵਾਂਗੇ, ਉੱਪਰ ਜਿਹੜੀ ਹੈਗੀ ਵਧੀਆ ਇੱਟ ਲੱਗ ਜੂਗੀ, ਆਹ ਮਿੱਟੀ ਜੀ ਦਾ ਕੰਮ ਚੱਕਿਆ ਜਾਊਗਾ। ਸਬਜ਼ੀ ਵੀ ਕਿੰਨੀਆਂ ਭਰਿੰਡੀਆਂ ਦੇ ਬੂਟੇ ਇੱਥੋਂ ਸਾਰੀਆਂ ਫਲੀਆਂ ਪੱਟਤੀਆਂ, ਕਹਿੰਦੇ ਚਲੋ ਪਛੇਤੀਆਂ ਲਾ ਲਾਂਗੇ ਜੇ ਜ਼ਰੂਰਤ ਪਊ। ਤੇ ਭਰਿੰਡੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ, ਬਹੁਤ ਬੜੇ ਬੜੇ ਜਿਹੜੇ ਹੈਗੇ ਬੂਟੇ ਹੋ ਗਏ ਨੇ, ਕਾਫੀ ਬੜੇ ਬੜੇ। ਇਹ ਜਿਹੜਾ ਹੈਗਾ ਗੁਆਰਾ ਲੱਗਿਆ ਹੋਇਆ, ਹਜੇ ਗੁਆਰੇ ਤੇ ਫੁੱਲ ਜੇ ਆ ਰਹੇ ਨੇ ਤੇ ਗੁਆਰਾ ਲੱਗਿਆ ਨਹੀਂ। ਚਲੋ ਜੀ ਹੌਲੀ ਹੌਲੀ ਹਨਾ ਪਰਮਾਤਮਾ ਨੇ ਚਾਹਿਆ ਸਾਰਾ ਕੁਝ ਬਣ ਜਾਂਦਾ ਹੁੰਦਾ। ਇੱਕ ਜਿਹੜਾ ਹੈਗਾ ਸਬਰ ਰੱਖਣਾ ਪੈਂਦਾ ਸਾਰਾ ਕੁਛ ਜਿਹੜਾ ਹੈਗਾ। ਇੰਨੇ ਦੀ ਤਾਂ ਉਮੀਦ ਵੀ ਨਹੀਂ ਸੀਗੀ। ਅੱਜ ਆਪਾਂ ਮੰਜੇ ਤੇ ਬੈਠ ਕੇ ਗੱਲਾਂ ਕਰਦੇ ਹਾਂ ਦੋ ਮਿੰਟ, ਇੰਨਾ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ। ਤੇ ਹਜੇ ਜਿਹੜਾ ਹੈਗਾ ਆਪਣੇ ਗਾਹ ਪਿਆ ਪਿਆ ਘਰ ਦੇ ਵਿੱਚ ਪੂਰਾ ਜ਼ਿਆਦੇ ਹਨਾ। ਤੇ ਚਲੋ ਜੀ ਪਰਮਾਤਮਾ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਹੈ ਹਨਾ, ਪਰਮਾਤਮਾ ਤੇ ਭਰੋਸਾ ਸੀਗਾ, ਬਹੁਤ ਜ਼ਿਆਦਾ ਸਾਥ ਦਿੱਤਾ ਹੈ। ਜਦੋਂ ਅਸੀਂ ਇਹ ਘਰ ਦੇ ਵਿੱਚ ਬੈਠੇ ਸੀਗੇ ਉਦੋਂ ਇੱਥੇ ਕੁਛ ਵੀ ਨਹੀਂ ਸੀਗਾ, ਦਰਖਤ ਸੀਗੇ, ਕੱਚਾ ਸੀਗਾ, ਇੰਨਾ ਇੰਨਾ ਨੀਵਾਂ ਸੀਗਾ। ਹੁਣ ਜਿੰਨੀ ਤੁਹਾਨੂੰ ਕੋਠੀ ਆਪਣੀ ਉੱਚੀ ਦਿੰਦੀ ਆ ਤਿੰਨ ਤਿੰਨ ਫੁੱਟ ਹਨਾ, ਤਿੰਨ ਫੁੱਟ ਹੋਰ ਨੀਵਾਂ ਸੀਗਾ। ਐਂ ਮੰਨ ਲਓ ਵੀ ਛੇ ਫੁੱਟ ਉੱਚਾ ਤਾਂ ਕੋਠੀ ਹੋ ਗਈ ਆਪਣੀ। ਕਿੰਨੀ ਕੁ ਇੱਥੇ ਮਿੱਟੀ ਪੈ ਗਈ, ਕੋਈ ਹਿਸਾਬ ਕਿਤਾਬ ਨਹੀਂ। ਵਿਹੜਾ ਵੀ ਬਹੁਤ ਜ਼ਿਆਦਾ ਨੀਵਾਂ ਸੀਗਾ। ਉਦੋਂ ਤਾਂ ਇਹ ਫਿਕਰ ਸੀਗਾ ਵੀ ਪਾਣੀ ਵੀ ਕਿੱਧਰ ਕੱਢੀਏ। ਜਦੋਂ ਮਿਸਤਰੀ ਲੱਗਿਆ ਹੋਇਆ ਸੀਗਾ, ਇੱਧਰ ਬਰਾਂਡਾ ਪਿਆ ਹੋਇਆ ਸੀਗਾ ਮੂਹਰੇ ਹਨਾ, ਹੁਣ ਤਾਂ ਆਪਾਂ ਨੇ ਗੇਟ ਕੱਢ ਲਿਆ ਚਲੋ। ਉਦੋਂ ਤਾਂ ਐਂ ਫਿਕਰ ਹੋ ਜਾਂਦਾ ਸੀ ਪਰਮਾਤਮਾ ਮੂਹਰੇ ਹੱਥ ਬੰਨ੍ਹਦੇ ਤੇ ਵੀ ਮੀਂਹ ਨਾ ਆਵੇ, ਕਿਉਂਕਿ ਐਂ ਵੀ ਫਿਕਰ ਹੋ ਜਾਂਦਾ ਸੀ ਵੀ ਪਾਣੀ ਕਿੱਥੋਂ ਦੀ ਨਿਕਲੂਗਾ। ਬਹੁਤ ਸੰਘਰਸ਼ ਕਰੇ ਨੇ। ਇੱਕ ਦਿਨ ਤੁਹਾਨੂੰ ਬੈਠ ਕੇ ਦੱਸਾਂਗੇ ਸਮਾਰ ਕੇ ਆਪਣੀ ਹਨਾ ਜੀਵਨ ਦੀ ਸਾਰੀ ਕਹਾਣੀ ਦੱਸਾਂਗੇ। ਬਹੁਤ ਜ਼ਿਆਦਾ ਔਖਾਂ ਕੱਟੀਆਂ ਨੇ। ਜ਼ਰੂਰੀ ਨਹੀਂ ਹੁੰਦਾ ਵੀ ਜੇ ਕੋਈ ਵਧੀਆ ਹੱਸਦਾ ਦੀਂਦਾ ਹਨਾ, ਬਹੁਤ ਜਿਹੜੀਆਂ ਹੈਗੀਆਂ ਨੇ ਔਖਾਂ ਵੀ ਕੱਟੀਆਂ ਨੇ ਹਨਾ। ਜਿਵੇਂ ਕਹਿੰਦੇ ਹੁੰਦੇ ਨੇ ਔਖ ਕੱਟ ਕੇ ਸੌਖ ਮਿਲ ਜਾਂਦੀ ਹੈ। ਹਜੇ ਤਾਂ ਚਲੋ ਸੌਖ ਤਾਂ ਪਰਮਾਤਮਾ ਦੇਊਗਾ, ਫਿਰ ਦੇਖਾਂਗੇ ਹਨਾ, ਪਰ ਅਜੇ ਤਾਂ ਜਿਹੜਾ ਹੈਗਾ ਜ਼ਿੰਦਗੀ ਦਾ ਜਿਹੜਾ ਹੈਗਾ ਸੰਘਰਸ਼ ਹੀ ਕਰ ਰਹੇ ਹਾਂ। ਜਿੱਦਾਂ ਦੇ ਮੈਂ ਅਸੀਂ ਅਲੱਗ ਹੋਏ ਹਾਂ ਹਨਾ ਦੋ ਹਜ਼ਾਰ ਅਠਾਰਾਂ ਤੋਂ, ਮੈਨੂੰ ਨਹੀਂ ਲੱਗਦਾ ਕੋਈ ਸਾਲ ਇਹੋ ਜਿਹਾ ਨਿਕਲਿਆ ਹੋਊਗਾ ਸਾਡਾ ਵੀ ਜਿਹੜੇ ਸਾਲ 'ਚ ਸਾਡੇ ਮਿਸਤਰੀ ਨਹੀਂ ਲੱਗਿਆ ਹੈਗਾ। ਇੰਨਾ ਕੁ ਕੰਮ ਕਰਨ ਵਾਲਾ ਤੀ ਕੁਛ ਵੀ ਨਹੀਂ ਤੀ ਹੈਗਾ ਇੱਥੇ, ਮਤਲਬ ਕਿ ਸਾਰਾ ਕੁਛ ਖੁਦ ਤੋਂ ਬਣਾਇਆ ਹੈਗਾ, ਆਪ ਬਣਾਇਆ ਹੈਗਾ ਆਪਾਂ ਨੇ ਹਨਾ। ਆਪਦੀ ਮਿਹਨਤ ਕਰੀ ਹੈ, ਦਿਨ ਰਾਤ ਮਿਹਨਤ ਕਰੀ ਹੈ, ਸਿਲਾਈ ਕਰੀ ਹੈ, ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਸਿਲਾਈ ਕਰੀ ਹੈਗੀ। ਇਹਨਾਂ ਨੇ ਜਿੰਨੀ ਕੁ ਹੈਗਾ ਸੀਗਾ ਹਨਾ, ਖੇਤੀ ਕਰੀ ਹੈਗੀ, ਕੁਲਵਿੰਦਰ ਜੀ ਨੇ ਆਪਦੀ ਖੇਤੀ ਕਰੀ ਹੈ। ਇੱਕ ਧਿਆਨ ਨਾ ਹੋ ਕੇ ਕਦੇ ਕਿਸੇ ਦਾ ਮਾੜਾ ਚਾਹਿਆ ਨਹੀਂ, ਵੀ ਹਰ ਇੱਕ ਦਾ ਚੰਗਾ ਹੀ ਚਾਹੁੰਦੇ ਸੀਗੇ ਹਨਾ। ਹਰ ਇੱਕ ਦੇ ਜਿਹੜਾ ਹੈਗਾ ਦੁੱਖ 'ਚ ਵੀ ਸ਼ਰੀਕ ਸ਼ਰੀਕ ਹੁੰਦੇ ਸੀਗੇ ਜਾ ਕੇ ਜ਼ਰੂਰ ਭੈਣ ਭਾਈ ਦੇ, ਚਾਹੇ ਕੋਈ ਰਿਸ਼ਤੇਦਾਰ ਹੈ, ਚਾਹੇ ਕੋਈ ਪਿੰਡ 'ਚ ਹੈ, ਚਾਹੇ ਕੋਈ ਆਸ ਗੁਆਂਢ 'ਚ ਹੈ, ਹਰ ਇੱਕ ਦੇ ਦੁੱਖ ਸੁੱਖ 'ਚ ਵੀ ਸ਼ਰੀਕ ਹੋਏ ਹਾਂ। ਔਖੇ ਟਾਈਮ ਵੀ ਕੱਟੇ ਨੇ, ਕਦੇ ਕਿਸੇ ਨੂੰ ਦੱਸਿਆ ਵੀ ਨਹੀਂ ਹੈਗਾ ਹਨਾ। ਕਦੇ ਆਪਦੇ ਮਾਂ ਬਾਪ ਨੂੰ ਵੀ ਨਹੀਂ ਦੱਸਿਆ ਵੀ ਕੋਈ ਕਿਵੇਂ ਟਾਈਮ ਆਪਦਾ ਕੱਟਦੇ ਆ। ਕਹਿੰਦੇ ਹੁੰਦੇ ਤੇ ਹਰ ਇੱਕ ਨੂੰ ਇਹੀ ਕਿਹਾ ਸੀਗਾ ਕਿ ਬਹੁਤ ਵਧੀਆ, ਬਹੁਤ ਵਧੀਆ, ਪਰਮਾਤਮਾ ਵਧੀਆ ਹੀ ਕਰਦਾ ਜੀ। ਰੋ ਕੇ ਵੀ ਜੇ ਆਪਾਂ ਰੋਵਾਂਗੇ ਤਾਂ ਵੀ ਆਪਣੀ ਜ਼ਿੰਦਗੀ ਨਹੀਂ ਲੰਘਦੀ, ਹਨਾ। ਜੇ ਆਪਾਂ ਵਧੀਆ ਦਿਲ 'ਚ ਤਾਂ ਬਹੁਤ ਕੁਛ ਰੱਖਿਆ ਹੁੰਦਾ, ਹੱਸ ਕੇ ਜ਼ਿੰਦਗੀ ਜਿਹੜੀ ਹੈਗੀ ਕੱਟਣੀ ਚਾਹੀਦੀ ਹੈ, ਹਨਾ। ਆਪਾਂ ਇੱਕ ਜ਼ਿੰਦਗੀ ਤੇ ਜਿਵੇਂ ਪ੍ਰਾਹੁਣੇ ਆਏ ਹੋਏ ਹਾਂ ਤੇ ਇਹਨੂੰ ਚਲੋ ਪਰਮਾਤਮਾ ਨੇ ਬਹੁਤ ਕੁਛ ਦਿੱਤਾ, ਧੰਨਵਾਦ ਕਰਦੇ ਹਾਂ ਪਰਮਾਤਮਾ ਦਾ, ਹਨਾ। ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਬਹੁਤ ਕੁਛ, ਜਿੰਨਾ ਕਦੇ ਸੋਚਿਆ ਵੀ ਨਹੀਂ ਸੀਗਾ ਓਨਾ ਕੁਛ ਪਰਮਾਤਮਾ ਨੇ ਦਿੱਤਾ। ਪਰਮਾਤਮਾ ਤੇ ਭਰੋਸਾ ਵੀ ਰੱਖਿਆ। ਆਪਾਂ ਕਿਸੇ ਤੋਂ ਕਦੇ ਲੈ ਕੇ ਵੀ ਵਰਤਾਂਗੇ, ਉਹ ਵੀ ਆਪਾਂ ਨੂੰ ਦੇਣਾ ਪੈਂਦਾ ਹੁੰਦਾ। ਤੁਸੀਂ ਕਦੇ ਵੀ ਹੌਸਲਾ ਨਾ ਹਾਰੋ, ਆਪਦੀ ਮਿਹਨਤ ਜਾਰੀ ਰੱਖੋ, ਮਿਹਨਤ ਕਰੋ, ਮਿਹਨਤ ਨਾਲ ਹੀ ਸਾਰਾ ਕੁਛ ਹੈ। ਜੇ ਆਪਾਂ ਵਿਹਲੇ ਬੈਠੇ ਰਹਾਂਗੇ, ਪਰਮਾਤਮਾ ਵੀ ਆਪਾਂ ਨੂੰ ਕਿਵੇਂ ਦੇ ਦੂ, ਹਨਾ।
ਜੇ ਆਪਾਂ ਕੰਮ ਕਰਦੇ ਹਾਂ ਜੀ ਤਾਂ ਆਪਣੀ ਮਿਹਨਤ ਨੂੰ ਫਲ ਜ਼ਰੂਰ ਲਾਉਂਦਾ ਪਰਮਾਤਮਾ, ਆਪਣੀ ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ। ਇੱਕੋ ਲਖਤ ਕਦੇ ਵੀ ਕੁਛ ਨਹੀਂ ਬਣਦਾ ਹੈਗਾ ਜੀ। ਹੌਲੀ ਹੌਲੀ ਚਲੋ ਹੈ ਨਾ ਆਪਾਂ ਸਾਰਾ ਘਰ ਤਿਆਰ ਕਰ ਲਾਂਗੇ। ਜਿੱਥੇ ਇੰਨਾ ਹੋ ਗਿਆ, ਹੁਣ ਤਾਂ ਬਸ ਥੋੜ੍ਹਾ ਹੀ ਰਹਿ ਗਿਆ ਹੈ ਨਾ। ਚਲੋ ਇਹ ਵੀ ਪਰਮਾਤਮਾ ਜੀ ਦੀ ਕਿਰਪਾ ਨਾਲ ਛੇਤੀ ਹੀ ਹੋ ਜਾਊਗਾ ਜੀ। ਬਹੁਤ ਭੈਣ ਭਾਈਆਂ ਦੀਆਂ ਹੈ ਨਾ ਸੇਮ ਮੇਰੇ ਵਰਗੀਆਂ ਜਿਹੜੀਆਂ ਹੈਗੀਆਂ, ਸਾਡੇ ਵਰਗੀਆਂ ਕਹਾਣੀਆਂ ਹੋਣਗੀਆਂ, ਸਟੋਰੀਆਂ ਹੋਣਗੀਆਂ ਹੈ ਨਾ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਆਪ ਸੰਘਰਸ਼ ਕਰਕੇ ਆਪਦਾ ਘਰ-ਬਾਰ ਬਣਾਇਆ ਹੈ ਨਾ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਨੂੰ। ਜਿਹੜੇ ਆ ਘਰ-ਬਾਰ ਆਪਣੀ ਮਿਹਨਤ ਦੀ ਕਮਾਈ ਨਾਲ ਬਣਾਇਆ ਹੁੰਦਾ, ਚਾਹੇ ਕੋਈ ਮਸ਼ੀਨਰੀ ਲੈਂਦੇ ਹਾਂ ਹੈ ਨਾ, ਉਹਦਾ ਜਿਹੜਾ ਹੈਗਾ ਅਲੱਗ ਹੀ ਮਜ਼ਾ ਹੁੰਦਾ ਹੈ ਨਾ। ਅਤੇ ਬਾਕੀ ਚਲੋ ਜਦੋਂ ਬਣਿਆ ਬਣਾਇਆ ਮਿਲ ਜਾਂਦਾ ਮਾਂ ਬਾਪ ਦਾ, ਫਿਰ ਆਪਾਂ ਨੂੰ ਜਿਹੜਾ ਹੈਗਾ ਔਖ ਸੌਖ ਦਾ ਨਹੀਂ ਪਤਾ ਲੱਗਦਾ ਜੀ। ਚਲੋ ਜੀ, ਜੇ ਕਦੇ ਦੱਸਣ ਲੱਗ ਗਏ, ਦਸ ਦਿਨ ਲੱਗ ਜਾਣਗੇ ਸਾਨੂੰ ਆਪਦੀਆਂ ਜਿਹੜੀਆਂ ਹੈਗੀਆਂ ਜਿਵੇਂ ਹੱਡ ਬੀਤੀਆਂ ਕਹਿ ਦਈਏ, ਦੱਸਣ 'ਤੇ ਤੁਹਾਨੂੰ ਘੱਟੋ ਘੱਟ ਦਸ ਬਾਰਾਂ ਦਿਨ ਲੱਗ ਜਾਣਗੇ। ਇੰਨੀ ਜਿਹੜੀ ਹੈਗੀਆਂ ਲੰਬੀਆਂ ਕਹਾਣੀਆਂ ਨੇ। ਆਪਾਂ ਇੱਥੇ ਬਲੌਗ ਦਾ ਜਿਹੜਾ ਹੈਗਾ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।